ਆ ਵੀ ਸ਼ਰੇਆਮ ਇਹ ਐਡੀ ਵੱਡੀ ਠੱਗੀ ਜਿਹੜੀ ਆ, ਇਹ ਲੁੱਟ ਜਿਹੜੀ ਆ, ਉਹ ਅੱਜ ਇਸ ਪੰਚਾਇਤ ਮਹਿਕਮੇ ਔਰ ਮੰਤਰੀ ਸੌਂਦ ਵੱਲੋਂ ਇਹ ਜਿਹੜੀ ਆ ਉਹ ਸਾਡਾ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ, ਉਹ ਜਿਹੜੀ ਦੋ ਤਿੰਨ ਜਿਹੜੀਆਂ ਵੱਡੇ ਸਕੈਮ ਹੋਏ ਨੇ ਔਰ ਦਿਨ ਦਿਹਾੜੇ ਜਿਹੜੀ ਹੈ ਉਹ ਠੱਗੀ ਮਾਰੀ ਗਈ ਹੈ, ਠੱਗੀ ਹੋਈ ਨਹੀਂ, ਲੁੱਟ ਹੋਈ ਹੈ, ਉਹਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀਗਾ। ਇੱਕ ਤਾਂ ਸਾਡੇ ਧਿਆਨ ਵਿੱਚ ਆਈ ਸੀ ਗੱਲ ਕਿ ਸਰਕਾਰ, ਖਾਸ ਕਰਕੇ ਜਿਹੜੀ ਪੰਚਾਇਤ ਮਹਿਕਮਾ ਹੈਗਾ, ਉਹ ਪੰਚਾਇਤਾਂ ਤੋਂ ਸਟੇਸ਼ਨਰੀ ਦੇ ਨਾਂ ਤੇ ਕਾਪੀ ਪੈਨਸਲ ਕੋਈ ਜਿਹੜੀ ਪੰਚਾਇਤਾਂ ਨੂੰ ਜਿਹੜੀ ਜਾਂਦੀ ਹੈ, ਉਹਦੇ ਨਾਂ ਤੇ 7000 ਰੁਪਈਆ ਹਰ ਪੰਚਾਇਤ ਨੂੰ ਜਿਹੜਾ ਕਿ ਉਹ ਉਹਦੇ ਤਾਂ ਜਿਹੜਾ ਬਿੱਲ ਬਣਾਇਆ ਜਾ ਰਿਹਾ, ਉਹਨਾਂ ਤੋਂ ਲਿਆ ਜਾ ਰਿਹਾ ਔਰ ਹਾਲਾਂਕਿ ਮਹਿਜ 700-800 ਰੁਪਈਏ ਦੀ ਬਣਦੀ ਹੈ। ਸੋ ਪੰਚਾਇਤ ਮੰਤਰੀ ਕੌਣ ਨੇ, ਤੁਸੀਂ ਤਾਂ ਸਾਰੇ ਜਾਣਦੇ ਹੋ, ਪੰਜਾਬ ਵੀ ਜਾਣਦਾ ਕਿ ਇੱਥੋਂ ਦੇ ਖੰਨੇ ਦੇ ਜਿਹੜੇ ਐਮਐਲਏ ਨੇ ਤਰੂਨਪ੍ਰੀਤ ਸਿੰਘ ਸੌਂਦ, ਉਹ ਪੰਚਾਇਤ ਮਹਿਕਮੇ ਦੇ ਮੰਤਰੀ ਨੇ ਔਰ ਇਹ ਸ਼ਰੇਆਮ ਜਿਹੜੀ ਆ ਉਹ ਮੈਂ ਸਮਝਦਾ ਕਿ ਬਹੁਤ ਵੱਡੀ ਇਹ ਇੱਕ ਠੱਗੀ ਨਹੀਂ, ਇਹ ਲੁੱਟ ਜਿਹੜੀ ਆ ਉਹ ਸਾਹਮਣੇ ਆਈ ਹੈ। ਔਰ ਉਹਦੇ ਨਾਲ ਨਾਲ ਤੁਸੀਂ ਦੇਖੋ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੈ ਪੰਜਾਬ ਸਰਕਾਰ ਨੇ। ਮੈਨੂੰ ਲੱਗਦਾ ਕਿ ਖੰਨੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਇਹ ਜਿਹੜੀ ਮੁਹਿੰਮ ਹੈ ਉਹ ਯੁੱਧ ਨਸ਼ਿਆਂ ਵਿਰੁੱਧ ਘੱਟ ਹੈ, ਯੁੱਧ ਵਿਰੋਧੀਆਂ ਵਿਰੁੱਧ ਵੱਧ ਹੈ। ਵਿਰੋਧੀਆਂ ਨੂੰ ਹੀ ਇਹਦੇ ਵਿੱਚ ਨਿਸ਼ਾਨੇ ਤੇ ਜਿਹੜਾ ਲਿਆ ਜਾ ਰਿਹਾ। ਔਰ ਤੁਸੀਂ ਦੇਖੋ ਕਿ ਕਿੱਡੀ ਵੱਡੀ ਮਤਲਬ ਠੱਗੀ ਮਾਰੀ ਗਈ ਹੈ ਕਿ 75-7500 ਦੇ ਹਰ ਪੰਚਾਇਤ ਤੋਂ ਪੂਰੇ ਪੰਜਾਬ ਦੇ ਅੰਦਰ, ਮੈਂ ਇਕੱਲੇ ਖੰਨੇ ਦੀ ਗੱਲ ਨਹੀਂ ਕਰ ਰਿਹਾ ਜਾਂ ਸਮਰਾਲੇ ਜਾਂ ਪਾਇਲ ਦੇ ਬਲਾਕ ਦੀ ਗੱਲ ਨਹੀਂ ਕਰ ਰਿਹਾ, ਪੂਰੇ ਪੰਜਾਬ ਦੇ ਵਿੱਚੋਂ 75-7500 ਦੇ ਚੈੱਕ ਪੰਚਾਇਤਾਂ ਤੋਂ ਕਟਵਾਏ ਗਏ ਨੇ। ਉਹ ਕਿਸ ਨਾਂ ਤੇ? ਕੁਛ ਜਿਹੜੀਆਂ ਯੁੱਧ ਨਸ਼ੇ ਵਿਰੁੱਧ ਜਰਸੀਆਂ ਜਿਹੜੀਆਂ ਇਹਨਾਂ ਨੇ ਬਣਵਾਈਆਂ ਨੇ, ਟੋਪੀਆਂ ਬਣਵਾਈਆਂ ਨੇ, ਇਹਦੇ 'ਚ ਜਿਹੜਾ ਰਿਸਟ ਬੈਂਡ ਜਿਹੜਾ ਹੁੰਦਾ ਉਹ, ਔਰ ਦੋ ਤਿੰਨ ਛੋਟੇ ਛੋਟੇ ਬੈਨਰ, ਔਰ ਉਹਦੀ ਜਿਹੜੀ ਕੀਮਤ ਆ 15,000 ਰੁਪਈਆ ਉਹ ਪੰਚਾਇਤਾਂ ਤੋਂ ਲਈ ਗਈ ਹੈ। ਤੁਸੀਂ ਦੇਖੋ, ਜੇ ਆਪਾਂ 12,500, 13,000 ਪੰਚਾਇਤਾਂ ਨੇ ਤਾਂ ਲਗਭਗ ਇਹ ਕਰੋੜਾਂ 'ਚ ਇਹਦੀ ਜਿਹੜੀ ਰਕਮ ਬਣ ਜਾਂਦੀ ਹੈ। ਔਰ ਕਰ ਕੀ ਰਹੇ ਨੇ?
ਕਿ ਉਹ ਜਿਹੜੀਆਂ ਜਰਸੀਆਂ, ਰਿਸਟਬੈਂਡ, ਟੋਪੀਆਂ ਜਾਂ ਬੈਨਰ ਇੱਕ ਪਿੰਡ ਦੇ ਵਿੱਚ ਜਿੱਥੇ ਪ੍ਰੋਗਰਾਮ ਕਰਦੇ ਨੇ, ਉੱਥੇ ਉਸ ਨੂੰ ਵਰਤ ਕੇ ਅਗਲੇ ਪਿੰਡ ਲੈ ਜਾਂਦੇ ਨੇ, ਅਗਲੇ ਪਿੰਡ ਤੋਂ ਫਿਰ ਅਗਲੇ ਜਦੋਂ ਪ੍ਰੋਗਰਾਮ ਜਦੋਂ ਹੁੰਦਾ ਉੱਥੇ ਲੈ ਜਾਂਦੇ ਨੇ। ਸੋ ਕਹਿਣ ਤੋਂ ਭਾਵ ਵੀ ਸ਼ਰੇਆਮ ਇਹ ਐਡੀ ਵੱਡੀ ਠੱਗੀ ਜਿਹੜੀ ਆ, ਇਹ ਲੁੱਟ ਜਿਹੜੀ ਆ, ਉਹ ਅੱਜ ਇਸ ਪੰਚਾਇਤ ਮਹਿਕਮੇ ਔਰ ਮੰਤਰੀ ਸੌਂਦ ਵੱਲੋਂ ਇਹ ਜਿਹੜੀ ਆ ਉਹ ਸਾਡਾ ਦੋਸ਼ ਹੈ ਕਿ ਉਹਨਾਂ ਨੇ ਇਹ ਜਿਹੜੀ ਆ ਉਹ ਵੱਡਾ ਇਹ ਇੱਕ ਘਪਲਾ ਸਾਹਮਣੇ ਆਇਆ। ਔਰ ਸਾਡੀ ਮੰਗ ਆ ਮੁੱਖ ਮੰਤਰੀ ਜੀ ਤੋਂ ਕਿ ਇਹਦੀ ਵਿਜੀਲੈਂਸ ਦੀ ਜਾਂਚ ਕਰਵਾਈ ਜਾਵੇ। ਔਰ ਇੱਕ ਪਾਸੇ ਤਾਂ ਝਾੜੂ ਪਾਰਟੀ ਔਰ ਖਾਸ ਕਰਕੇ ਅਰਵਿੰਦ ਕੇਜਰੀਵਾਲ ਇਹ ਕਹਿੰਦੇ ਨੇ ਕਿ ਸਾਡਾ ਸਭ ਤੋਂ ਵੱਡਾ ਜਿਹੜਾ ਮੁੱਦਾ ਉਹ ਭ੍ਰਿਸ਼ਟਾਚਾਰ ਹੈ, ਔਰ ਐਡੇ ਵੱਡੇ ਵੱਡੇ ਭ੍ਰਿਸ਼ਟ ਮੰਤਰੀ ਜਿਹੜੇ ਨੇ ਇਹਨਾਂ ਨੇ ਕੈਬਨਿਟ 'ਚ ਰੱਖੇ ਹੋਏ ਨੇ, ਤਾਂ ਇਹਨਾਂ ਨੂੰ ਇਸ ਗੱਲ ਦਾ ਜਵਾਬ ਦੇਣਾ ਚਾਹੀਦਾ। ਇਹਨਾਂ ਦੇ ਜਿਹੜੇ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ ਜਾਂ ਮੁੱਖ ਮੰਤਰੀ ਜੀ ਨੂੰ ਇਸ ਗੱਲ ਦਾ ਜਵਾਬ ਦੇਣਾ ਚਾਹੀਦਾ ਕਿ ਇਹ ਐਡੇ ਵੱਡੇ ਵੱਡੇ ਘਪਲੇ ਜਿਹੜੇ ਸਾਹਮਣੇ ਆ ਰਹੇ ਨੇ। ਔਰ ਤੀਜੀ ਗੱਲ ਦੇਖੋ, ਇੱਥੇ ਜਦੋਂ 22 ਦੇ ਵਿੱਚ ਇਹਨਾਂ ਦੀ ਸਰਕਾਰ ਬਣੀ, ਇੱਕ ਬੀਡੀਪੀਓ ਆ ਗਏ। ਉਹ ਬੀਡੀਪੀਓ ਨੇ ਸ਼ਰੇਆਮ ਦਿਨ ਦਿਹਾੜੇ ਐਡਾ ਵੱਡਾ ਜੁਰਮ ਕੀਤਾ ਕਿ ਜਿਹੜਾ ਕਦੇ ਅੱਜ ਤੱਕ ਕਿਸੇ ਨੇ ਸੋਚਿਆ ਸਮਝਿਆ ਨਹੀਂ ਹੋਣਾ। 40 ਲੱਖ ਰੁਪਏ ਦੀ ਪੰਚਾਇਤ ਦੀ ਬੋਲੀ ਹੋਈ ਨਸਰਾਲੀ ਪਿੰਡ ਦੀ, 18 ਲੱਖ ਰੁਪਈਆ ਬੂਲੇਪੁਰ ਪੰਚਾਇਤ ਦਾ, ਉਹ ਬਲਾਕ ਸੰਮਤੀ ਵਿੱਚ ਆਉਂਦਾ, ਜਿਹਦੇ ਨਾਲ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਤਨਖਾਹਾਂ ਮਿਲਦੀਆਂ ਨੇ ਜਾਂ ਦਫ਼ਤਰ ਦਾ ਜਿਹੜਾ ਵਾ ਖਰਚਾ ਉਹ ਚੱਲਦਾ। ਔਰ ਉਹ ਬੀਡੀਓ ਨੇ ਤੁਸੀਂ ਦੇਖੋ ਆਪਣੇ ਇੱਕ ਰਿਸ਼ਤੇਦਾਰ ਜਿਹੜਾ ਕਿ ਇੱਕ ਨਰਾਇਣਗੜ੍ਹ ਪਿੰਡ ਆਪਣੇ ਵਿਧਾਨ ਸਭਾ ਹਲਕਾ ਖੰਨੇ ਦਾ ਹੀ ਆ, ਸੁਖਵਿੰਦਰ ਸਿੰਘ ਸੁੱਖੀ, ਉਹਦੇ ਇੱਕ ਉਹ ਵੀ ਰਿਸ਼ਤੇਦਾਰ ਸੀਗਾ ਬੀਡੀਓ ਦਾ, ਔਰ ਸੌਂਦ ਸਾਹਿਬ ਦੀ ਸੱਜੀ ਖੱਬੀ ਬਾਂਹ ਦੱਸਿਆ ਜਾਂਦਾ, ਔਰ ਕਈ ਸਟੇਜਾਂ ਤੇ ਉਹਨਾਂ ਨਾਲ ਉਹਨਾਂ ਦੀਆਂ ਤਸਵੀਰਾਂ ਵੀ ਨੇ। ਉਹਨਾਂ ਨੇ ਇੱਕ ਜਾਲੀ ਅਕਾਊਂਟ ਖੁਲਾ ਕੇ ਉਹ ਸਾਰਾ ਜਿਹੜਾ ਚੈੱਕ ਸੀਗਾ, ਦੋ ਚੈੱਕ ਜਿਹੜੇ ਆਏ ਸੀ, ਉਹ ਉਸ ਚੈੱਕ ਦੇ ਵਿੱਚ, ਉਸ ਅਕਾਊਂਟ ਦੇ ਵਿੱਚ ਜਮ੍ਹਾਂ ਕਰਵਾ ਦਿੱਤੇ। ਔਰ ਜਦੋਂ ਪਤਾ ਲੱਗਿਆ, ਰੌਲਾ ਪਿਆ, ਉਸ ਸਮੇਂ ਸਾਡੇ ਚੇਅਰਮੈਨ ਸਤਨਾਮ ਸਿੰਘ ਸੋਨੀ ਸੀਗੇ ਔਰ ਇਹਨਾਂ ਨੇ ਇਸ ਗੱਲ ਨੂੰ ਉਜਾਗਰ ਕੀਤਾ ਔਰ ਬੀਡੀਓ ਨੂੰ ਉਸ ਸਮੇਂ ਸਸਪੈਂਡ ਕੀਤਾ ਗਿਆ। ਹੁਣ ਜਦੋਂ ਸੌਂਦ ਸਾਹਿਬ ਮੰਤਰੀ ਬਣਦੇ ਨੇ, ਉਸੇ ਬੀਡੀਓ ਨੂੰ ਜਿਹਦੇ ਤੇ ਐਡਾ ਵੱਡਾ ਗਬਨ ਦਾ ਦੋਸ਼ ਹੈ ਔਰ ਜਿਹੜਾ ਇਨਕੁਆਰੀ ਦੇ ਵਿੱਚ ਇਨਕੁਆਰੀ ਭੁਗਤ ਰਿਹਾ, ਉਹਨੂੰ ਬਹਾਲ ਕਰ ਦਿੱਤਾ ਗਿਆ। ਉਹਨੂੰ ਬਹਾਲ ਕਰਕੇ ਅੱਜ ਦੋ ਬੀਡੀਓ ਮਹਿਕਮੇ ਜਿਹੜੇ ਉੱਥੇ ਦੋ ਬਲਾਕ ਜਿਹੜੇ ਨੇ, ਇੱਕ ਨਡਿਆਲਾ ਔਰ ਦੂਸਰਾ ਢਿੱਲਵਾਂ, ਅੱਜ ਉਹਨੂੰ ਦੋ ਬਲਾਕਾਂ ਦਾ ਬੀਡੀਓ ਲਾਇਆ ਹੋਇਆ। ਕਿਹਨੇ ਲਾਇਆ? ਪੰਚਾਇਤ ਮੰਤਰੀ ਸੌਂਦ ਸਾਹਿਬ ਨੇ। ਇਹ ਇਸ ਗੱਲ ਤੋਂ ਮੁਨਕਰ ਹੋ ਸਕਦੇ ਨੇ? ਇਸ ਗੱਲ ਤੋਂ ਭੱਜ ਸਕਦੇ ਨੇ? ਔਰ ਜਿਹੜਾ ਸੁੱਖੀ ਇਹਨਾਂ ਦਾ ਖਾਸਮ ਖਾਸ ਬੰਦਾ ਨਰਾਇਣਗੜ੍ਹ ਦਾ, ਉਹਨੂੰ ਇਹਨਾਂ ਨੇ ਉਹਦਾ ਜਿਹੜਾ ਇਨਾਮ ਦਿੱਤਾ, ਉਹਨੂੰ ਲੰਬੜਦਾਰ ਬਣਾਇਆ ਪਿੰਡ ਦਾ।
ਸੋ ਇਹ ਤਿੰਨ ਗੱਲਾਂ ਅੱਜ ਜਿਹੜੀਆਂ ਨੇ ਉਹ ਸਾਡੇ ਸਾਹਮਣੇ ਆਈਆਂ ਨੇ ਔਰ ਇਹਦੀ ਕਾਂਗਰਸ ਪਾਰਟੀ ਔਰ ਅਸੀਂ ਜਿਹੜਾ ਵਾ ਉਹ ਉੱਚ ਪੱਧਰੀ ਜਾਂਚ ਦੀ ਮੰਗ ਕਰਦੇ ਹਾਂ ਔਰ ਇਹੋ ਜਿਹੇ ਜਿਹੜੇ ਭ੍ਰਿਸ਼ਟ ਮੰਤਰੀ ਨੇ, ਇਹਨਾਂ ਦਾ ਅਸਤੀਫਾ ਵੀ ਮੰਗਦੇ ਹਾਂ ਔਰ ਇਹਨਾਂ ਦੀ ਹਾਈ ਕਮਾਂਡ ਤੋਂ ਇਹ ਗੱਲ ਦਾ ਸਪਸ਼ਟੀਕਰਨ ਮੰਗਦੇ ਆ ਕਿ ਉਹ ਇਹਨਾਂ ਨੂੰ ਕਿਸ ਮਕਸਦ ਨਾਲ, ਕਿਸ ਮਜਬੂਰੀ ਦੇ ਨਾਲ ਇਹਨਾਂ ਨੂੰ ਮੰਤਰੀ ਰੱਖਿਆ ਹੋਇਆ। ਸੋ ਇਹ ਗੱਲ ਅੱਜ ਜਿਹੜੀ ਆ ਪਬਲਿਕ ਡੋਮੇਨ ਦੇ ਵਿੱਚ।
ਪੰਜਾਬ ਕਾਂਗਰਸ ਕੋਈ ਕੰਪਲੇਂਟ ਵੀ ਕਰੂ, ਜਿਸ ਤਰ੍ਹਾਂ ਵਿਜੀਲੈਂਸ ਜਾਂਚ ਦੀ ਮੰਗ ਕਰ ਰਹੇ ਹੋ?
ਬਿਲਕੁਲ, ਅਸੀਂ ਇਸ ਗੱਲ ਦੀ ਮੰਗ ਕਰਾਂਗੇ ਕਿ ਵਿਜੀਲੈਂਸ ਦੀ ਜਾਂਚ ਜਿਹੜੀ ਆ ਇਸ ਤੇ ਹੋਣੀ ਚਾਹੀਦੀ ਆ। ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਜਿਹੜਾ ਇਹ ਸਾਹਮਣੇ ਆਉਣਾ ਚਾਹੀਦਾ।
ਇਹ ਜੀ ਕੋਈ ਰਿਟਨ ਕੰਪਲੇਂਟ ਦਾ ਵੀ ਅੱਗੇ ਪ੍ਰੋਸੈਸ ਚੱਲੇਗਾ?
ਬਿਲਕੁਲ, ਰਿਟਨ ਵੀ ਦਿਆਂਗੇ, ਪਾਰਟੀ ਹਾਈ ਕਮਾਂਡ ਨਾਲ ਵੀ ਗੱਲ ਕਰਾਂਗੇ ਔਰ ਇਸ ਨੂੰ ਪੂਰੇ ਪੰਜਾਬ ਦਾ ਮੁੱਦਾ ਬਣਾਵਾਂਗੇ, ਕਿਉਂਕਿ ਇਹ ਪੰਜਾਬ ਦਾ ਮੁੱਦਾ ਇਕੱਲੇ ਬਲਾਕ ਖੰਨੇ ਜਾਂ ਇਕੱਲੇ ਖੰਨੇ ਜ਼ਿਲ੍ਹੇ ਦਾ ਨਹੀਂਗਾ, ਇਹ ਪੂਰੇ ਪੰਜਾਬ ਦੇ ਨਾਲ, ਜਿਹੜੀ ਮੈਂ ਗੱਲ ਕਹੀ ਆ, ਉਹ ਪੂਰੇ ਪੰਜਾਬ ਦੇ ਨਾਲ ਇਹ ਗੱਲ ਤਾਲੁਕ ਰੱਖਦੀ ਆ। ਪੂਰੀਆਂ ਪੰਜਾਬ ਦੀਆਂ ਪੰਚਾਇਤਾਂ ਤੋਂ ਇਹਨਾਂ ਨੇ ਇਸ ਤਰ੍ਹਾਂ ਜਿਹੜੇ ਇਹ ਮੁਹਿੰਮ ਦੇ ਵਿੱਚ ਜਿਹੜੇ ਚੈੱਕ ਕਟਵਾਏ ਨੇ।
ਸਰ, ਤੁਸੀਂ ਕਹਿ ਰਹੇ ਹੋ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ
ਇਹਨਾਂ ਦੇ ਰਿਕਾਰਡਿੰਗਸ ਕਢਾ ਕੇ ਦੇਖ, ਸਰਕਾਰੀ ਪੈਸੇ ਤੇ ਇਹ ਪ੍ਰੋਗਰਾਮ ਹੋ ਰਹੇ ਨੇ, ਸਰਕਾਰੀ ਪ੍ਰੋਗਰਾਮ ਹੈ। ਤੁਸੀਂ ਆਪਣੀ ਗੱਲ ਰੱਖੋ, ਤੁਸੀਂ ਆਪਣੀ ਸਰਕਾਰ ਦੀ ਕੋਈ ਉਪਲਬਧੀ ਕਰੋ, ਤੁਸੀਂ ਕੋਈ ਨਸ਼ਿਆਂ ਦੀ ਗੱਲ ਦੱਸੋ ਵੀ ਕਿਹੜਾ ਨਸ਼ਾ ਤੁਸੀਂ ਦੂਰ ਕੀਤਾ ਜਾਂ ਕਿਵੇਂ ਤੁਸੀਂ ਕਿਹੜੀ ਇਹ ਪਾਲਿਸੀ ਦੇ ਤਹਿਤ ਤੁਸੀਂ ਕੋਈ ਨਸ਼ਿਆਂ ਤੇ ਰੋਕਥਾਮ ਕਰੀ ਹੈ। ਪਰ ਤੁਸੀਂ ਤਾਂ ਵਿਰੋਧੀਆਂ ਦੇ ਖਿਲਾਫ, ਜਿਹੜੇ ਆਪਣੇ ਤੁਹਾਡੇ ਸਿਆਸੀ ਵਿਰੋਧੀ ਨੇ, ਉਹਨਾਂ ਦੇ ਖਿਲਾਫ ਗੱਲਾਂ ਕਰਕੇ ਤੁਸੀਂ ਆਪਣਾ ਉੱਥੇ ਸਮਾਂ ਬਰਬਾਦ ਕਰਦੇ ਹੋ ਔਰ ਲੋਕਾਂ ਨੂੰ ਗੁੰਮਰਾਹ ਕਰਦੇ ਹੋ। ਸੋ ਇਸ ਕਰਕੇ ਮੈਂ ਤਾਂ ਕਿਹਾ ਕਿ ਇਹ ਜਿਹੜਾ ਯੁੱਧ ਵਿਰੋਧੀਆਂ ਵਿਰੁੱਧ ਜਿਹੜਾ ਪ੍ਰੋਗਰਾਮ ਜਿਹੜਾ ਚਲਾਉਣਾ ਚਾਹੀਦਾ, ਨਾ ਕਿ ਇਹਨਾਂ ਨੂੰ ਯੁੱਧ ਨਸ਼ਿਆਂ ਦੇ ਵਿਰੁੱਧ, ਜਿਹੜਾ ਕਿ ਸਰਕਾਰੀ ਪੈਸੇ ਨਾਲ ਸਰਕਾਰੀ ਜਿਹੜਾ ਤੰਤਰ ਆ ਉਹ ਇਸ ਦਾ ਸਾਰਾ ਕੀ ਕਹਿੰਦੇ ਨੇ ਉਹ ਇੰਤਜ਼ਾਮ ਕਰਦਾ। ਤੁਸੀਂ ਵਿਰੋਧੀਆਂ ਦੇ ਵਿਰੁੱਧ ਬੋਲਣਾ ਬੋਲੋ, ਸਾਨੂੰ ਕੋਈ ਇਹਦੇ ਚ ਕੋਈ ਉਹ ਨਹੀਂ ਹੈਗਾ, ਕੋਈ ਪ੍ਰੋਬਲਮ ਨਹੀਂ ਹੈ। ਪਰ ਤੁਸੀਂ ਸਰਕਾਰੀ ਪ੍ਰੋਗਰਾਮਾਂ ਦੇ ਵਿੱਚ ਤੁਸੀਂ ਵਿਰੋਧੀਆਂ ਦੇ ਵਿਰੁੱਧ ਬੋਲ ਰਹੇ ਹੋ। ਤੁਸੀਂ ਆਪਣੀ ਪਾਰਟੀ ਦਾ ਪ੍ਰੋਗਰਾਮ ਕਰੋ, ਤੁਸੀਂ ਆਪਣੇ ਪਾਰਟੀ ਦੇ ਬੈਨਰ ਥੱਲੇ ਪ੍ਰੋਗਰਾਮ ਕਰੋ, ਤੁਸੀਂ ਆਪਣੇ ਪਾਰਟੀ ਦਾ ਝੰਡਾ ਲਾਓ, ਫਿਰ ਸਾਡੇ ਵਿਰੋਧੀਆਂ ਦੇ ਖਿਲਾਫ ਕੋਈ ਗੱਲ ਕਰਨੀ ਆ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਤੁਸੀਂ ਸਰਕਾਰੀ ਪੈਸੇ ਦਾ ਦੁਰਵਰਤੋਂ ਕਰ ਰਹੇ ਹੋ, ਸੋ ਇਹ ਸਾਨੂੰ ਇਤਰਾਜ਼ ਹੈ।
ਕੋਟਲੀ ਸਾਹਿਬ, ਇੱਕ ਲਗਭਗ ਹਰ ਸਭਾ 'ਚ ਇਹ ਸੁਣਨ ਨੂੰ ਮਿਲਦਾ, ਸ਼ਰਾਬ ਫੈਕਟਰੀ ਨੂੰ ਲੈ ਕੇ ਕੋਈ ਨਾ ਕੋਈ ਗੱਲ ਕੀਤੀ ਜਾਂਦੀ ਹੈ। ਤੁਹਾਨੂੰ ਨਹੀਂ ਲੱਗਦਾ ਵੀ ਇਹਦੀ ਕੋਈ ਜਾਂਚ ਹੋਣੀ ਚਾਹੀਦੀ ਵੀ ਇੰਨਾ ਟਾਈਮ ਹੋ ਚੁੱਕਾ ਹੁਣ?
ਦੇਖੋ, ਮੈਂ ਤੁਹਾਨੂੰ ਜਦੋਂ ਇਹ ਸਰਕਾਰ ਬਣੀ ਸੀ 2022 ਦੇ ਵਿੱਚ, ਜਦੋਂ ਅਸੀਂ ਤੀਜੇ ਦਿਨ ਆਪਣੇ ਵਰਕਰ ਸਾਥੀਆਂ ਦੀ ਮੀਟਿੰਗ ਸੱਦੀ ਸੀ, ਉਹਦੇ 'ਚ ਵੀ ਇਹ ਗੱਲ ਛਾਤੀ ਠੋਕ ਕੇ ਕਹੀ ਸੀ ਵੀ ਕੋਈ ਇਨਕੁਆਇਰੀ ਕਰਵਾ ਲੈਣ, ਕਿਸੇ ਵੀ ਜਾਂਚ ਤੋਂ ਅਸੀਂ ਭੱਜਣ ਵਾਲੇ ਨਹੀਂ, ਡਰਨ ਵਾਲੇ ਨਹੀਂ। ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ। ਮੈਨੂੰ ਇਹੋ ਲੱਗਦਾ ਕਿ ਜਿਹੜੇ ਸੌਂਦ ਸਾਹਿਬ ਨੇ, ਉਹਨਾਂ ਨੂੰ ਦਿਮਾਗ ਦੀ ਜਿਹੜੀ ਭੁੱਲਣ ਦੀ ਬਿਮਾਰੀ ਹੋ ਗਈ ਲੱਗਦੀ ਹੈ, ਉਹ ਬੁਖਲਾ ਗਏ ਨੇ।
ਉਹ ਮੈਨੂੰ ਲੱਗਦਾ ਕਿ ਅੱਜ 2025 ਦਾ ਸਮਾਂ ਚੱਲ ਰਿਹਾ, ਉਹ 2022 ਦੀਆਂ ਗੱਲਾਂ ਕਰ ਰਹੇ ਨੇ। ਠੀਕ ਆ, ਤੁਸੀਂ 2022 ਦੇ ਵਿੱਚ ਬਾਹੋ ਮਾਜਰਾ ਸ਼ਰਾਬ ਫੈਕਟਰੀ ਦੀ ਗੱਲ ਕੀਤੀ, ਬਹੁਤ ਵੱਡਾ ਇਹਨੂੰ ਮੁੱਦਾ ਬਣਾਇਆ, ਸਾਡੇ ਖਿਲਾਫ ਭੰਡੀ ਪ੍ਰਚਾਰ ਕਰਿਆ ਔਰ ਤੁਸੀਂ ਲੋਕਾਂ ਨੂੰ ਇਹ ਦੱਸਣ ਵਿੱਚ ਕਾਮਯਾਬ ਹੋ ਗਏ ਕਿ ਇਹ ਜਿਹੜੀਆਂ ਫੈਕਟਰੀਆਂ ਨੇ, ਇਹ ਇਹਨਾਂ ਦੇ ਲੋਕ ਜਾਂ ਅਸੀਂ ਇਹਨਾਂ ਦਾ ਜਿਹੜਾ ਉਹ ਕਾਰੋਬਾਰ ਚਲਾ ਰਹੇ ਸੀਗੇ ਔਰ ਤੁਸੀਂ ਵੋਟਾਂ ਲੈ ਲਈਆਂ, ਤੁਸੀਂ ਲੋਕਾਂ ਨੂੰ ਗੁੰਮਰਾਹ ਕਰ ਲਿਆ ਔਰ ਤੁਸੀਂ ਐਮਐਲਏ ਬਣ ਗਏ, ਹੁਣ ਤੁਸੀਂ ਮੰਤਰੀ ਹੋ, ਤੁਹਾਡੀ ਸਰਕਾਰ ਬਣ ਗਈ ਤੇ ਪਰ ਤੁਸੀਂ ਇਹ ਗੱਲਾਂ ਗੱਲਾਂ ਨਾਲ ਹੀ ਗੱਲਾਂ ਕਰੀ ਜਾਓਗੇ। ਤੁਸੀਂ 2022 ਦੇ ਵਿੱਚ ਵੀ ਇਹੀ ਗੱਲ ਕਹਿੰਦੇ ਸੀ, 23 ਦੇ ਵਿੱਚ ਵੀ ਇਹੀ ਗੱਲ, 24 ਚ ਵੀ ਇਹੀ ਗੱਲ, ਹੁਣ 25 ਦਾ ਅਖੀਰਲਾ ਸਮਾਂ, ਹੁਣ ਵੀ ਤੁਸੀਂ ਇਹੀ ਗੱਲ ਕਹਿ ਰਹੇ ਹੋ। ਮੈਂ ਸੌਂਦ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਨਾਂ ਜਨਤਕ ਕਰੋ। ਤੁਸੀਂ ਇਹ ਗੱਲ ਕਹੀ ਆ ਕਿ ਮੇਰਾ ਨਾਮ ਲੈ ਕੇ ਕਿ ਜਿਹੜੇ ਉਹਨਾਂ ਦੀ ਗੱਡੀ 'ਚ ਲੋਕ ਬੈਠਦੇ ਨੇ, ਇਹਨਾਂ ਦਾ ਕੋਈ ਖਾਸਮ ਖਾਸ ਬੰਦਾ ਜਿਹੜਾ ਰੋਜ਼ ਗੱਡੀ 'ਚ ਇਹਨਾਂ ਦੀ 'ਚ ਬੈਠਦਾ, ਉਹਦੇ ਫਾਦਰ ਦੇ ਨਾਂ ਤੇ ਉਹ ਜਿਹੜੀ ਕੋਈ ਫੈਕਟਰੀ ਉੱਥੇ ਚੱਲ ਰਹੀ ਸੀਗੀ, ਉਹਦਾ ਜਿਹੜਾ ਬਿਜਲੀ ਦਾ ਕਨੈਕਸ਼ਨ ਆ ਉਹ ਉਹਨਾਂ ਦੇ ਨਾਂ ਤੇ ਆ। ਕਹੀ ਆ ਕਿ ਨਹੀਂ ਕਹੀ ਗੱਲ ਉਹਨਾਂ ਨੇ? ਸੋ ਉਹ ਉਹਦਾ ਜਨਤਕ ਕਰਨ ਉਹ, ਇਹਦੇ 'ਚ ਉਹਨਾਂ ਨੂੰ ਕੀ ਆਪੱਤੀ ਹੈ? ਇਹ ਤਾਂ ਕੀ ਕਹਿੰਦੇ ਨੇ, ਡਾਕੂਮੈਂਟ ਆ, ਸਰਕਾਰੀ ਡਾਕੂਮੈਂਟ ਆ, ਬਿਜਲੀ ਮਹਿਕਮੇ ਕੋਲ ਉਸ ਦਾ ਰਿਕਾਰਡ ਆ ਪੂਰਾ। ਔਰ ਇਹਨਾਂ ਨੂੰ ਮੈਂ ਇਹ ਗੱਲ ਸਪਸ਼ਟ ਕਰ ਦਿਆਂ ਕਿ ਉਹ ਫੈਕਟਰੀ ਜਿਹੜੀ ਫੜੀ ਗਈ ਸੀ, ਉਹ ਸਾਡੀ ਸਰਕਾਰ ਵੇਲੇ ਫੜੀ ਗਈ ਸੀ, ਸਾਡੇ ਇੱਥੇ ਦੇ ਪ੍ਰਸ਼ਾਸਨ ਨੇ ਫੜੀ ਸੀਗੀ, ਇੱਥੇ ਮੌਜੂਦਾ ਜਦੋਂ ਪੁਲਿਸ ਦੇ ਜਿਹੜੇ ਐਸਐਸਪੀ ਸੀ ਜਾਂ ਹੋਰ ਅਮਲਾ ਫੈਲਾ ਸੀ, ਉਹਨਾਂ ਨੇ ਫੜੀ ਸੀ, ਇਹਨਾਂ ਨੇ ਤਾਂ ਫੜੀ ਨਹੀਂ। ਸੋ ਇਹ ਗੱਲਾਂ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਤੁਸੀਂ ਕਿੰਨਾ ਕੁ ਚਿਰ ਡੰਗ ਟਪਾਈ ਜਾ ਰਹੇ ਹੋ ਜਾਓਗੇ? ਔਰ ਤੁਸੀਂ ਫਲੋਰ ਆਫ the house ਦੇ ਵਿੱਚ ਦੇਖੋ ਕਿੱਡੀ ਵੱਡੀ ਇਹ ਮਤਲਬ ਅਵਗਿਆ ਕੀਤੀ ਆ। ਇੱਕ ਜ਼ਿੰਮੇਵਾਰ ਮੰਤਰੀ ਪੰਜਾਬ ਸਰਕਾਰ ਦਾ ਹਾਊਸ ਚੱਲਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਬੋਲ ਕੇ ਉੱਥੇ ਕਹਿ ਰਹੇ ਨੇ ਹਾਊਸ ਦੇ ਵਿੱਚ ਮੁੱਖ ਮੰਤਰੀ ਦਾ ਪੋਤਾ, ਉਹਦਾ ਇਹਦੇ 'ਚ ਸਿੱਧਾ ਜਿਹੜਾ ਵਾ ਉਹ ਤਾਰ ਜੁੜਦੀ ਆ। ਔਰ ਇਹਨਾਂ ਦਾ ਇੱਕ ਵਰਿਸ਼ਟ ਖਾਸਮ ਖਾਸ ਬੰਦਾ, ਉਹਦੇ ਪਿਓ ਫਾਦਰ ਦਾ ਜਿਹੜਾ ਉਹ ਬਿਜਲੀ ਦਾ ਕਨੈਕਸ਼ਨ ਜਿਹੜਾ ਉਹਦੇ ਨਾਂ ਤੇ ਆ। ਤੁਸੀਂ ਹਾਊਸ ਨੂੰ ਗੁੰਮਰਾਹ ਕੀਤਾ। ਅਸੀਂ ਸਾਰਾ ਬਣਾ ਕੇ ਇਹਦਾ ਰਿਕਾਰਡ ਅਸੀਂ ਆਪਣੇ ਲੀਡਰ ਆਫ the opposition Sardar Pratap Singh Bajwa ਹੋਰਾਂ ਨੂੰ ਦਵਾਂਗੇ। ਔਰ ਜਿਹੜਾ ਇਹਨਾਂ ਨੇ ਹਾਊਸ ਨੂੰ ਮਿਸਲੀਡ ਕੀਤਾ, ਇਹਨਾਂ ਤੇ ਹਾਊਸ ਨੂੰ ਮਿਸਲੀਡ ਕਰਨ ਦੀ ਕਾਰਵਾਈ ਹੋਣੀ ਚਾਹੀਦੀ ਹੈ। ਸਪੀਕਰ ਪੰਜਾਬ ਵਿਧਾਨ ਸਭਾ ਨੂੰ ਇਸ ਗੱਲ ਦੀ ਜਿਹੜੀ ਹੈ ਲਿਖਤੀ ਸ਼ਿਕਾਇਤ ਕੀਤੀ ਜਾਊਗੀ ਔਰ ਕਿਉਂਕਿ ਇਹ ਸਪਸ਼ਟ ਕਰਨ ਇਹ ਗੋਲਮੋਲ ਗੱਲਾਂ ਕਿਉਂ ਕਰ ਰਹੇ ਨੇ।
ਔਰ ਇਹਨਾਂ ਤੇ ਔਰ ਮੈਂ ਮੰਗ ਕਰਦਾ ਕਿ ਜੇ ਐਡਾ ਹੀ ਇਹਨਾਂ ਨੂੰ ਸ਼ਰਾਬ ਫੈਕਟਰੀ ਦਾ ਬਹੁਤ ਵੱਡਾ ਹੋਊਗਾ ਔਰ ਇਹਨਾਂ ਨੂੰ ਲੱਗਦਾ ਵੀ ਸ਼ਾਇਦ ਇਸ ਵਾਰ ਵੀ ਉਹੀ ਮੁੱਦਾ ਬਣਾ ਕੇ ਮੈਂ ਚੋਣ 'ਚ ਵੋਟਾਂ ਲੈ ਲੂੰਗਾ, ਇਹ ਭੁਲੇਖੇ 'ਚ ਨੇ। ਵਿਧਾਨ ਸਭਾ ਦੇ ਅੰਦਰ ਵੀ ਫਾਈਨ ਫੈਕਟਿੰਗ ਜਿਹੜੀ ਕਮੇਟੀ ਬਣਨੀ ਚਾਹੀਦੀ ਹੈ, ਜਿਹੜੀ ਕਿ ਇਸ ਗੱਲ ਦੇ ਉੱਤੇ ਫੈਕਟਸ ਇਕੱਠੇ ਕਰੇ ਔਰ ਉਹਦੇ ਤੇ ਕੋਈ ਨਾ ਕੋਈ ਜਿਹੜੀ ਆ ਉਹ ਗੱਲ ਜਿਹੜੀ ਸਾਹਮਣੇ ਆਉਣੀ ਚਾਹੀਦੀ। ਸਿਵਾਏ ਝੂਠ ਬੋਲ ਕੇ ਤੁਸੀਂ ਆਪਣਾ ਸਮਾਂ ਨਹੀਂ ਟਪਾ ਸਕਦੇ। ਔਰ ਇਹਦੇ ਨਾਲ ਮੈਂ ਹੋਰ ਗੱਲ ਕਹਿਣਾ, ਜੇ ਇੰਨੀ ਓ ਗੱਲ ਹੈ ਕੋਈ ਆ ਇੱਥੋਂ 5-7 ਕਿਲੋਮੀਟਰ ਹੀ ਹੋਣੀ ਆ, ਕਿਹੜਾ ਕੋਈ ਦੂਰ? ਤੁਸੀਂ ਪਿੰਡ ਦੇ ਬੰਦਿਆਂ ਨਾਲ ਗੱਲ ਕਰਕੇ ਦੇਖ ਲਓ। ਤੁਸੀਂ ਚਲੋ ਮੈਂ ਕਹਿੰਦਾ ਹੋਰ ਗੱਲ ਕਰੋ, ਤੁਸੀਂ ਇੱਥੇ ਆਪਣੀ ਇੱਕ ਕਮੇਟੀ ਬਣਾ ਲਓ, ਦੋ ਬੰਦੇ ਤੁਸੀਂ ਆਮ ਆਦਮੀ ਦੇ ਲੈ ਲਓ ਜਿਹੜੇ ਤੁਹਾਨੂੰ ਠੀਕ ਲੱਗਦੇ ਨੇ, ਦੋ ਅਸੀਂ ਆਪਣੀ ਕਾਂਗਰਸ ਪਾਰਟੀ ਵੱਲੋਂ ਦੇ ਦਿੰਦੇ ਆ, ਸਾਰੀਆਂ ਪਾਰਟੀਆਂ ਦੀ ਇੱਕ ਜੁਆਇੰਟ ਕਮੇਟੀ ਬਣਾ ਲਓ। ਅਕਾਲੀ ਦਲ ਆਪਣੇ ਦੋ ਬੰਦੇ ਦੇ ਦੇਵੇ, ਬੀਜੇਪੀ ਆਪਣੇ ਦੇ ਦੇਵੇ, ਔਰ ਦੋ ਵਰਿਸ਼ਟ ਪੱਤਰਕਾਰ ਜਿਹੜੇ ਨੇ, ਸੀਨੀਅਰ ਪੱਤਰਕਾਰ, ਉਹ ਇਸ ਗੱਲ ਦੇ ਉੱਤੇ ਉਹ ਇਸ ਕਮੇਟੀ ਦੇ ਵਿੱਚ ਆ ਜਾਣ ਔਰ ਜਾ ਕੇ ਪਤਾ ਕਰ ਲੈਣ ਵੀ ਇਹ ਫੈਕਟਰੀ ਕੌਣ ਚਲਾਉਂਦਾ ਸੀ, ਕਿਹਦੇ ਕਹਿਣ ਤੇ ਚੱਲਦੀ ਸੀਗੀ ਔਰ ਕੀ ਕਹਿੰਦੇ ਨੇ ਇਹਦੇ ਉੱਤੇ ਜਿਹੜਾ ਕਨੈਕਸ਼ਨ ਆ ਉਹ ਕਿਹਦੇ ਨਾਂ ਤੇ ਸੀਗਾ, ਪਤਾ ਲੱਗ ਜੂ ਸਾਰਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂ। ਡਾਕੂਮੈਂਟਰੀ ਗੱਲ ਹੈ ਇਹ, ਕੋਈ ਮੈਂ ਆਪਣੇ ਜ਼ੁਬਾਨ ਚੋਂ ਗੱਲ ਨਹੀਂ ਕਹਿ ਰਿਹਾ। ਇਹਦਾ ਬਕਾਇਦਾ ਪੰਚਾਇਤਾਂ ਵੱਲੋਂ ਚੈੱਕ ਕੱਟੇ ਗਏ ਨੇ ਔਰ ਉਹਦੀ ਪੰਚਾਇਤ ਦੇ ਕੋਲ ਅਵਸ਼ਯ ਦੀ ਜਾਣਕਾਰੀ ਹੋਊਗੀ, ਰਸੀਦ ਹੋਊਗੀ। ਤੁਸੀਂ ਕਿਸੇ ਵੀ ਪੰਚਾਇਤ ਜਾਂ ਪੰਚਾਇਤ ਦੇ ਮੈਂਬਰ ਜਾਂ ਸਰਪੰਚ ਤੋਂ ਜਾਂ ਇਹਨਾਂ ਦੇ ਮਹਿਕਮੇ ਦੇ ਅਫਸਰਾਂ ਤੋਂ ਪੁੱਛ ਸਕਦੇ ਹੋ। ਔਰ ਅਸੀਂ ਇਹਦੀ ਇਨਕੁਆਇਰੀ ਦੀ ਮੰਗ ਕੀਤੀ ਹੈ ਵੀ ਇਹਦੇ ਤੇ ਇਨਕੁਆਇਰੀ ਜਿਹੜੀ ਆ ਉਹ ਬੈਠਣੀ ਚਾਹੀਦੀ ਹੈ ਤਾਂ ਕਿ ਇਸ ਦਾ ਸੱਚ ਸਾਹਮਣੇ ਆ ਸਕੇ।
ਤੁਹਾਡੇ ਕੋਲ ਪੰਚਾਇਤੀ ਮੈਂਬਰ ਵੀ ਆਏ ਨੇ।
ਮੰਤਰੀ ਸਾਹਿਬ, ਇੱਕ ਲੈਂਡ
ਮੇਰਾ ਸਵਾਲ ਇੰਨਾ ਕਿ ਵੀ ਤੁਹਾਡੇ ਕੋਲ ਪੰਚਾਇਤੀ ਮੈਂਬਰ ਪਹੁੰਚੇ ਨੇ, ਚਾਹੇ ਆਪਦੇ ਹੀ ਪੰਚ ਕਿਉਂ ਨਾ ਹੋਣ, ਸਰਪੰਚ ਕਿਉਂ ਨਾ ਹੋਣ, ਕਿ
ਯੁੱਧ ਨਸ਼ਿਆਂ ਵਿਰੁੱਧ ਹੋਇਆ।
ਬਿਲਕੁਲ ਆਏ ਨੇ,
ਧਾਂਦਲੀ ਹੋਈ ਹੈ
ਯੁੱਧ ਨਸ਼ਿਆਂ ਵਿਰੁੱਧ।
ਅਸੀਂ ਪਿੰਡਾਂ 'ਚ ਗਏ ਆ, ਪਿੰਡਾਂ 'ਚ ਉੱਥੇ ਪੁੱਛਿਆ ਹੈਗਾ ਔਰ ਉੱਥੇ ਉਹਨਾਂ ਨੇ ਸਾਨੂੰ ਵਿਅਕਤੀਗਤ ਤੌਰ ਤੇ ਇਹ ਗੱਲ ਕਹੀ ਹੈ ਕਿ ਹਾਂਜੀ, ਸਾਤੋਂ ਜਿਹੜੇ ਨੇ ਚੈੱਕ ਕਟਾਏ ਗਏ।
ਜੀ?
ਇੱਕ ਮੰਤਰੀ ਸਾਹਿਬ, ਲੈਂਡ ਪੂਲਿੰਗ ਦਾ ਮੁੱਦਾ ਬੜਾ ਹਾਈਲਾਈਟ ਹੋਇਆ ਪਿਆ, ਉਹਦੇ ਬਾਰੇ।
ਦੇਖੋ, ਲੈਂਡ ਪੂਲਿੰਗ ਜਿਹੜੀ ਆ ਉਹ ਸਰਕਾਰ ਦੀ ਬੇਹੱਦ ਮਾੜੀ ਨੀਤੀ ਆ, ਮਾੜੀ ਸਕੀਮ ਹੈ ਔਰ ਕਾਂਗਰਸ ਪਾਰਟੀ ਇਸ ਨੂੰ ਮੁੱਢੋਂ ਰੱਦ ਕਰਦੀ ਹੈ। ਅਸੀਂ ਲੁਧਿਆਣੇ 'ਚ, ਫਿਰ ਮੋਹਾਲੀ, ਫਿਰ ਪਟਿਆਲੇ ਅਸੀਂ ਬਹੁਤ ਵੱਡੇ ਵੱਡੇ ਇਸ ਦੇ ਖਿਲਾਫ ਧਰਨੇ ਲਾ ਚੁੱਕੇ ਹਾਂ ਔਰ ਅਸੀਂ ਇਹਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ, ਇਹਨੂੰ ਅਸੀਂ ਬਿਲਕੁਲ ਮਨਜ਼ੂਰ ਨਹੀਂ ਹੋਣ ਦਿਆਂਗੇ, ਕਿਉਂਕਿ ਜਿਹੜੀ ਜ਼ਮੀਨ ਆ ਉਹ ਸਾਡੀ ਮਾਂ ਵਾ ਔਰ ਜ਼ਮੀਨ ਸਾਡੀ ਪਹਿਚਾਣ ਆ। ਇਹ ਅੱਜ ਦਿੱਲੀਓਂ ਇਹਨਾਂ ਦੇ ਜਿਹੜੇ ਆਕਾ ਜਿਹੜੇ ਨੇ ਉਹ ਇੱਥੇ ਆ ਕੇ ਜਿਹੜੇ ਕਿ ਸਾਡੇ ਜ਼ਮੀਨਾਂ ਜਿਹੜੀਆਂ ਸਾਡੇ ਕਿਸਾਨਾਂ ਦੀਆਂ ਔਰ ਉਹਦੇ ਨਾਲ ਨਾਲ ਜਿਹੜਾ ਸਾਡਾ ਖੇਤ ਮਜ਼ਦੂਰ ਆ, ਮੰਡੀਆਂ 'ਚ ਬੈਠਾ ਆੜ੍ਹਤੀਆ ਵਾ ਔਰ ਬਾਜ਼ਾਰਾਂ 'ਚ ਜਿਹੜੇ ਲੋਕ ਬੈਠੇ ਨੇ, ਬਾਜ਼ਾਰ ਜਿਹੜੇ ਨੇ ਉਹ ਸਾਰੇ ਤਬਾਹ ਹੋ ਜਾਣਗੇ ਔਰ ਜੇ ਸਾਡੀ ਜ਼ਮੀਨ ਚਲੀ ਗਈ। ਸੋ ਇਸ ਕਰਕੇ ਕਾਂਗਰਸ ਪਾਰਟੀ ਇੱਕ ਇੰਚ ਵੀ ਜ਼ਮੀਨ ਜਿਹੜੀ ਆ ਸਰਕਾਰ ਨੂੰ ਜਬਰਨ ਜਿਹੜੀ ਆ ਉਹ ਨਹੀਂ ਲੈਣ ਦੇਊਗੀ। ਔਰ ਉਹਦੇ ਨਾਲ ਨਾਲ ਇਹ ਵੀ ਸਾਡੇ ਗੱਲ ਧਿਆਨ ਚ ਆਈ ਹੈ ਕਿ ਕੋਈ 22-25 ਪਿੰਡਾਂ ਦੀ ਇੱਕ ਸੂਚੀ ਖੰਨੇ ਬਲਾਕ ਦੀ ਵੀ ਦੂਜੇ ਪੜਾਅ 'ਚ ਜਿਹੜੀ ਆ ਉਹ ਇਹ ਸਰਕਾਰ ਵਿਉਂਤਬੰਦੀ ਬਣਾ ਰਹੀ ਹੈ ਕਿ ਉਹਨਾਂ ਨੂੰ ਵੀ ਨੋਟੀਫਾਈ ਕੀਤਾ ਜਾਵੇ।
ਖੰਨੇ ਦੇ ਵੀ ਪਿੰਡ ਆਏ
ਪਹਿਲਾਂ ਜਿਹੜੇ ਨੋਟੀਫਿਕੇਸ਼ਨ ਹੋਏ ਨੇ, ਉੱਥੇ ਦੇ ਜਿਹੜੇ ਰਹਿਣ ਵਾਲੇ ਲੋਕ ਨੇ, ਕਿਸਾਨ ਨੇ ਜਾਂ ਪਿੰਡ ਦੇ ਲੋਕ ਨੇ, ਉਹਨਾਂ ਨੇ ਇਸ ਗੱਲ ਨੂੰ 100% ਰੱਦ ਕੀਤਾ। ਔਰ ਅਗਰ ਦੂਜੇ ਪੜਾਅ ਦੇ ਵਿੱਚ ਖੰਨੇ ਬਲਾਕ ਦੇ ਵਿੱਚ 22-25 ਜਾਂ ਜਿੰਨੇ ਵੀ ਪਿੰਡ ਅਗਰ ਇਸ ਸਕੀਮ ਦੇ ਵਿੱਚ ਲਿਆਂਦੇ ਜਾਣਗੇ, ਉਹਨੂੰ ਨੋਟੀਫਾਈ ਕੀਤਾ ਜਾਊਗਾ, ਤਾਂ ਕਾਂਗਰਸ ਪਾਰਟੀ ਉਹਨੂੰ ਮੁੱਢੋਂ ਜਿਹੜਾ ਉਹਦੀ ਖਿਲਾਫਤ ਕਰੇਗੀ, ਉਹਦੀ ਮੁਖਾਲਫਤ ਕਰੇਗੀ ਔਰ ਸਾਨੂੰ ਜਿਸ ਹੱਦ ਤੱਕ ਵੀ ਜਾਣਾ ਪਿਆ ਅਸੀਂ ਜਾਣ ਨੂੰ ਤਿਆਰ ਹੋਵਾਂਗੇ। ਅਸੀਂ ਆਪਣੇ ਲੋਕਾਂ ਨਾਲ ਖੜੇ ਆ, ਪੰਜਾਬ ਦੇ ਲੋਕਾਂ ਨਾਲ, ਖੰਨੇ ਦੇ ਲੋਕਾਂ ਨਾਲ, ਕਿਸਾਨਾਂ ਨਾਲ ਔਰ ਜਿਹੜੇ ਵੀ ਸਾਡੇ ਲੈਂਡਲੈਸ ਲੋਕ ਨੇ, ਜਿਹੜੇ ਸਿਰਫ ਤੇ ਸਿਰਫ ਖੇਤੀਬਾੜੀ ਔਰ ਜ਼ਮੀਨ ਤੇ ਨਿਰਭਰ ਨੇ, ਜਾਂ ਸਾਡੇ ਜਿਹੜੇ ਆੜ੍ਹਤੀਏ ਔਰ ਸਾਡੇ ਜਿਹੜੇ ਵਪਾਰੀ ਨੇ, ਉਹਨਾਂ ਨਾਲ ਖੜਾਂਗੇ। ਬਿਲਕੁਲ ਇਹਨਾਂ ਨੂੰ ਇਹ ਜਬਰਨ ਇਹ ਜਿਹੜੀਆਂ ਸਾਡੀਆਂ ਜ਼ਮੀਨਾਂ ਨੇ ਉਹਨਾਂ ਨੂੰ ਹੜੱਪਣ ਨਹੀਂ ਦੇਵਾਂਗੇ।
Thank you.